ਕੀ ਕਰਨ ਡਈ ਮੈਡਮ ਕਰਮੋ?
ਅਚਾਰ ਪਾਉਣ ਲੱਗੀ।
ਕਾਹਦਾ? ਚੱਜ ਆ?
ਹੈਂ?
ਜਾਚ ਵਾ?
ਆਵੇ ਮਾਸੀ ਆਈ।
ਨਾ ਤੇ ਤੂੰ ਕੀ, ਤੇਰੀ ਧੀ ਗਾਂਹ ਕਿਹਨੂੰ ਸੱਦੂਗੀ, ਮੈਨੂੰ ਇਹ ਦੱਸ।
ਮਾਸੀ ਨੂੰ।
ਅੱਗੇ ਇਹ ਆਖਣ ਡਿਆ, ਆਂਹਦਾ ਹੱਦ ਹੋ ਗਈ ਓ, ਕਿਹੋ ਜਿਹੀਆਂ ਬੁੜੀਆਂ ਜੁੜੀਆਂ ਓਏ, ਅਚਾਰ ਪਾਉਣ ਦਾ ਨਹੀਂ ਚੱਜ ਆਂਦਾ।
ਆਖਣਗੇ ਐਵੇਂ ਦੀਆਂ ਜੁੜੀਆਂ।
ਹੈਂ? ਕੱਲ੍ਹ ਨੂੰ ਆਂਹਦਾ ਤੁਹਾਡੀਆਂ ਧੀਆਂ ਤੁਹਾਨੂੰ ਆਖਣਾ, ਫਿਰ ਉੱਥੇ ਕੀ ਪਾ ਕੇ ਆ ਗਈ?
ਅਚਾਰ ਪਾ ਜਾ। ਕੋਈ ਨਹੀਂ, ਵਾਧੂ ਪੁਜਾਰੀ ਵਿਕਣ ਡਿਆ, ਤੁਸੀਂ ਲੈ ਕੇ
ਤੁਸੀਂ ਉੱਥੇ ਕੀ ਪਾ ਕੇ ਆਓਗੀਆਂ?
ਅਸੀਂ ਪਾ ਕੇ ਲਿਆਈਆਂ।
ਅਚਾਰ ਵੱਲੋਂ ਆਂਹਦਾ ਨਾ, ਆਂਹਦਾ ਹੱਦ ਹੋ ਗਈ, ਉਹ ਕਿਹੋ ਜਿਹੀਆਂ ਬੁੜੀਆਂ ਜੁੜੀਆਂ ਆਂਹਦਾ। ਅਚਾਰ ਪਾਉਣ ਦੀ ਨਹੀਂ ਜਾਚ ਮੇਰੇ ਕੋਲ।
ਅੱਛਾ।
ਆਹੋ।
ਆਂਹਦਾ ਆਪਦੀਆਂ ਕੁੜੀਆਂ ਨੂੰ ਕੱਲ੍ਹ ਨੂੰ
ਤੇ ਆਂਹਦਾ ਜਦੋਂ ਤੁਹਾਡੀਆਂ ਕੁੜੀਆਂ ਨੇ ਸੱਦਿਆ ਵੀ ਸਾਡੇ ਕੋਲ ਅਚਾਰ ਪਾ ਜਾ, ਤੇ ਉੱਥੇ ਕੀ ਪਾ ਕੇ ਆਓਗੀ? ਜਾਂ ਚਾਚੀ ਨੂੰ, ਜਾਂ ਤਾਈ ਨੂੰ, ਜਾਂ ਮਾਂ ਨੂੰ ਸੱਦ।
ਬਣੇ ਬੱਤਰੇ ਲੈ ਲਿਆ ਕਰਨੇ ਰੈਡੀਮੇਡ।
ਵਾਧੂ ਬਣੇ ਬੱਤਰੇ।
ਉੱਥੇ ਮੁੜ ਕੇ ਅਚਾਰ ਹੀ ਖਾਣੋਂ ਹਟ ਜਾਣਾ ਵੇਖੀਂ ਸਾਰਿਆਂ ਨੇ।
ਕਿਲੋ ਕਿਲੋ ਉੱਥੋਂ ਡੱਬਾ ਲੈ ਕੇ ਤੇ ਲੈ ਧੀਏ, ਮੈਂ ਨਵਾਂ ਹੀ ਪਾ ਕੇ ਲਿਆਈ ਆਂ।
ਹਾਂ।
ਅਦਰਕ ਦਾ, ਨਿੰਬੂ ਦਾ, ਮਿਰਚਾਂ ਦਾ ਤੇ ਔਲਿਆਂ ਦਾ ਹਾਂ।
ਅਚਾਰ। ਅਚਾਰ, ਅਚਾਰ।
ਮੁਰੱਬਾ ਆਖਣ ਡਈ।
ਮੁਰੱਬੇ ਦਾ ਅਚਾਰ?
ਮੈਨੂੰ ਤਾਂ ਮੁਰੱਬਾ ਲੱਗਣ ਡਿਆ ਵੀ ਮੁਰੱਬਾ ਪਾਉਣਾ ਤਾਂ ਹੈ।
ਅਸੀਂ ਤੇ ਔਲੇ ਦਾ ਮੁਰੱਬਾ ਪਾਉਣਾ ਵਾ ਤੇ।
ਹਾਂ ਵੀ ਯਾਰ ਦੱਸਿਆ ਨਹੀਂ, ਨਹੀਂ ਮੈਨੂੰ ਵੀ ਦੱਸ ਦਿੰਦੀਆਂ ਤੇ ਮੈਂ ਵੀ ਕਿਲੋ ਲੈ ਮਾਰ ਆਉਂਦੀ।
ਹੁਣ ਭਜਾ ਦੇ ਵੀਰ ਨੂੰ।
ਹੁਣ ਘਲਾ ਦੇ ਵੀਰ ਨੂੰ, ਹੁਣ ਕਿਹੜਾ ਟਾਈਮ ਦਾ, ਮਾਸੀ ਕਿਹੜਾ ਚੱਲ ਗਈ, ਮਾਸੀ ਸਵੇਰੇ ਜਾਣੀ ਆ।
ਮਾਸੀ
ਸਵੇਰੇ ਜਾਣੀ ਆ।
ਨਹੀਂ ਭੈਣਾ, ਮੁਰੱਬਾ ਮੁਰੱਬਾ ਨਹੀਂ ਪਾਉਣਾ ਨਾ ਸਾਨੂੰ ਹੁੰਦਾ ਜੋ।
ਮੁਰੱਬਾ ਨਹੀਂ, ਅਚਾਰ ਆ।
ਅਚਾਰ, ਅਚਾਰ।
ਅਚਾਰ, ਅੱਛਾ।
ਔਲੇ ਦਾ ਅਚਾਰ ਆਂਹਦੇ ਸਾਨੂੰ ਵੀ ਦੱਸ ਦਿੰਦੇ।
ਅੱਛਾ, ਅੱਛਾ।
ਅਸੀਂ ਕੱਲ੍ਹ ਗੱਲਾਂ ਵੀ ਕਰਨ ਡਏ ਵੀ ਔਲੇ ਚੰਗੇ ਹੁੰਦੇ ਆ, ਔਲੇ ਲਿਆਉਂਦੇ ਤੇ ਦੀਦੀ ਨੂੰ ਸਮਝ ਨਹੀਂ ਲੱਗੀ, ਜਾਂ ਚੇਤਾ ਭੁੱਲ ਗਏ ਕਿਤੇ।
ਹੁਣ ਘਲਾ ਦੇ ਨੀ ਪਰਮਜੀਤ ਵੀਰ ਨੂੰ।
ਅੱਡੇ ਤੋਂ ਮਿਲ ਜਾਂਦੇ, ਅੱਡੇ ਤੋਂ ਲਿਆਂਦੇ ਅਸੀਂ, ਪਰ ਵੀਰ ਨੂੰ ਕਿਹਾ ਚੁਣ ਚੁਣ ਕੇ ਲਿਆਇਓ।
ਹਾਂ, ਆਪ ਵੇਖ ਕੇ।
ਪਹਿਲਾਂ ਅਸੀਂ ਸੁਕਾਈਆਂ ਵਾ, ਧੋ ਕੇ ਚੰਗੀ ਤਰ੍ਹਾਂ ਸੁਕਾ ਲਓ। ਇਹ 80 ਰੁਪਏ ਕਿਲੋ। ਤੇ ਜਿਹੜੇ ਆਹ ਨਿੰਬੂ ਆ, ਇਹ ਆ 100 ਰੁਪਏ ਕਿਲੋ।
ਤੇ ਆਹ ਮੱਥੇ 'ਚ ਮਾਰੋ ਤੇ ਬੰਦਾ ਮਰ ਜੂ, ਇਹ ਕਿੰਨੇ ਦੀ?
ਇਹ ਪਤਾ ਨਹੀਂ 20 ਦੀ ਪਵਾਈ ਹੈ ਨਾ ਮਾਸੀ ਨਾਲ। 100, 200 ਲਿਆ ਨੇ ਪੂਰਾ। ਇਹ 20 ਦੀ। ਇਹ ਇੱਕੋ 20 ਦੀ ਕੱਲੀ ਸ਼ੇਰਾਂ ਵਰਗੀ। ਆਵੇ ਸਾਡੀ ਗੁਆਂਢਣ ਚਾਹ ਪੀ ਜਾਂਦੀ ਲਾਗੇ ਬਹਿ ਕੇ।
ਸਾਡੀ ਨਹੀਂ ਲਿਆਈ।
ਨਜ਼ਰ ਲੱਗ ਜੇ ਕਿਤੇ ਭਜੇ।
ਮੈਂ ਆਉਂਦੇ ਹੀ ਦਬਾ ਦਬ ਧਰੀ ਚਾਹ।
ਹੈਗੀ।
ਅਗਲੇ ਦਿਨ ਫਿਰ ਮੈਂ ਦੇ ਆਈ। ਮੈਂ ਹਾਏ ਵੀਰ, ਮੈਨੂੰ ਚੇਤਾ ਤੇ
ਤੁਸੀਂ ਨਾ ਗੱਲਾਂ ਘੱਟ ਕਰੋ ਤੇ ਅਚਾਰ ਪਾਓ, ਨਿਆਣਿਆਂ ਦਾ ਟਾਈਮ ਹੋ ਗਿਆ ਜੋ।
ਨਿਆਣੇ ਨੇ ਇੱਕ ਇੱਕ ਮਿਰਚ ਰੱਖ ਕੇ ਇੱਕ ਇੱਕ ਰੋਟੀ ਦੇ ਦੇਣੀ।
ਮਿਰਚ ਉੱਤੇ?
ਇੱਕ ਇੱਕ ਨਿੰਬੂ ਦੀ ਫਾੜੀ।
ਐ ਤੂੰ ਤੇ ਗੋਪੀ ਵਾਲ ਡਾਈ ਤੈਂ ਕਾਲੇ ਕਰ ਔਲੇ ਖਾ ਖਾ ਸਾਰੇ ਕੱਢ ਕੇ ਛਕਦੀ ਵਿੱਚੋਂ।
ਹਾਂ।
ਮੈਂ ਕਿਹਾ ਮੈਨੂੰ ਚੇਤਾ ਆ ਗਿਆ ਗੱਲ, ਮੈਂ ਕਿਹਾ ਕਈ ਕੱਚੇ ਔਲੇ ਵੀ ਖਾਧੇ।
ਹੁਣ ਫੇਰ ਹਟ ਗਏ ਨੇ ਹੋਣੇ।
ਕਾਲੇ ਕਰਨ ਨੂੰ।
ਚੰਗੇ।
ਜਿੰਨੇ ਵਾਲ ਕਾਲੇ ਕਰਨੇ ਉਹ ਉਹਦਾ ਕੀ ਔਲਿਆਂ ਦਾ ਅਚਾਰ ਖਾਓ।
ਹਨਾ, ਹਾਂ। ਅਸੀਂ ਲੈ ਆਉਂਦੇ ਚੱਲ ਇੱਕ ਇੱਕ ਦੋ ਦੋ ਰੋਜ਼ ਸਹੀ ਸਹੀ ਥੋੜਾ ਥੋੜਾ ਖਾ ਲਈ।
ਅੱਜ ਆਪਾਂ ਪਾਉਣ ਲੱਗੇ ਸੀ ਨਿੰਬੂ ਦਾ, ਅਦਰਕ ਦਾ, ਔਲਿਆਂ ਦਾ ਤੇ ਮਿਰਚਾਂ ਦਾ ਅਚਾਰ। ਤੇ ਆਪਾਂ ਸਭ ਤੋਂ ਪਹਿਲਾਂ ਸਾਰਾ ਕੁਛ ਗ੍ਰਾਈਂਡ ਕਰ ਲਿਆ ਵਾ। ਥੋੜ੍ਹਾ ਜਿਹਾ, ਇੰਨਾ ਜ਼ਿਆਦਾ ਵੀ ਨਹੀਂ ਪੀਸਣਾ, ਨੋਰਮਲ ਜਿਹਾ ਗ੍ਰਾਈਂਡ ਕਰਨਾ ਵਾ। ਕੀ ਪਤਾ ਲੱਗੇ, ਜ਼ਿਆਦਾ ਵੀ ਨਹੀਂ, ਆਟਾ ਜਿਹਾ ਨਹੀਂ ਬਣਾ ਦੇਣਾ, ਨੋਰਮਲ ਜਿਹਾ ਗ੍ਰਾਈਂਡ ਕਰਨਾ ਸਾਰਾ ਕੁਛ। ਫਿਰ ਇਹ ਆਪਾਂ ਕਾਲਾ ਲੂਣ ਲਿਆਂਦਾ ਹੈ, ਕਾਲਾ ਲੂਣ ਵੀ ਪਾਵਾਂਗੇ। ਜੇ ਤਾਂ ਤੁਸੀਂ ਗ੍ਰਾਈਂਡ ਕੀਤਾ ਲਿਆਂਦਾ ਹੋਇਆ, ਫਿਰ ਤਾਂ ਕੋਈ ਲੋੜ ਨਹੀਂ। ਜੇ ਤੁਸੀਂ ਢੇਲੀ ਵਾਲਾ ਲਿਆਂਦਾ, ਫਿਰ ਉਹਨੂੰ ਗ੍ਰਾਈਂਡ ਕਰ ਲਓ। ਤਾਂ ਆਪਾਂ ਹੁਣ ਜਵੈਣ ਵੀ ਲਿਆਂਦੀ ਸੀ, ਜਵੈਣ ਕੀਤੀ ਹੋਈ ਹੈ ਗ੍ਰਾਈਂਡ। ਦੇਖੋ, ਆਪਾਂ ਗ੍ਰਾਈਂਡ ਕਰ ਲਈ, ਨੋਰਮਲ ਜਿਹੀ ਕਰਨੀ ਹੈ, ਜ਼ਿਆਦਾ ਵੀ ਨਹੀਂ ਉਹਦਾ ਪਾਊਡਰ ਨਹੀਂ ਬਣਾਉਣਾ। ਤੇ ਸਾਰਾ ਸਮਾਨ ਗ੍ਰਾਈਂਡ ਕਰਕੇ ਆਪਾਂ ਹੁਣ ਕਰ ਚੁੱਕੇ ਹਾਂ ਰੈਡੀ ਸਾਰਾ ਕੁਛ। ਆਪਾਂ ਨਿੰਬੂ ਵਗੈਰਾ, ਮਿਰਚਾਂ ਨੂੰ ਚੀਰੇ ਦੇ ਦਿੱਤੇ ਆ, ਨਿੰਬੂ ਚੀਰ ਲਿਆ, ਗਲਗਲ ਇੱਕ ਚੀਰ ਲਿਆ, ਅਦਰਕ ਚੀਰ ਲਿਆ, ਸਾਰਾ ਕੁਛ ਚੀਰ ਕੇ ਕਰ ਚੁੱਕੇ ਰੈਡੀ। ਹੁਣ ਆਪਾਂ ਉਹਨਾਂ ਨੂੰ ਤਲਾਂਗੇ ਤੇ ਤੁਹਾਨੂੰ ਨਾਲ ਨਾਲ ਦਿਖਾਉਂਦੇ ਆ ਕਿ ਆਪਾਂ ਕਿੱਦਾਂ ਪਾਉਣ ਲੱਗੇ ਅਚਾਰ। ਕਾਲਾ ਕਾਲਾ ਲੂਣ। ਅੱਛਾ, ਨਿੰਬੂ ਦਾ ਅਚਾਰ ਇੱਦਾਂ ਪਾਉਣ ਲੱਗੇ ਹੋ? ਇਹਦੇ ਵਿੱਚ ਲਾ ਦੇਣਾ ਸਾਰਾ ਕੁਛ? ਤੇ ਖੰਡ?
ਖੰਡ।
ਖੰਡ ਵਿੱਚ ਪਾ ਦੇਣੀ?
ਖੰਡ ਵੀ ਵਿੱਚ ਤੇ ਉਹ ਕੀ ਆ? ਦੇਗੀ ਮਿਰਚ।
ਦੇਗੀ ਮਿਰਚ ਉਹਦੇ ਵਿੱਚ ਪਈ। ਉਹ ਨਾ ਡੱਬਾ ਜਿਹਾ ਖਰਾਬ ਹੋ ਗਿਆ। ਲਿਆਂਦੀ ਹੈ, ਡੱਬਾ ਖਰਾਬ ਹੋ ਗਿਆ ਸੀ ਨਾ, ਵਿੱਚੋਂ ਉਹ ਹੋ ਗਈ ਸੀ, ਪਾੜ ਗਿਆ ਸੀ ਡੱਬਾ ਥੱਲਿਓਂ। ਫਿਰ ਮੈਂ ਇਹਦੇ ਵਿੱਚ ਰੱਖਤੀ, ਮੈਂ ਥੱਲੇ ਤੇ ਨਾ ਖਿੱਲਰੂਗੀ। ਖਾਨਾ ਹੀ ਕੱਢ ਲਓ ਤਾਂ ਨੂੰ, ਭਾਵੇਂ ਖਾਨਾ ਹੀ ਕੱਢ ਲਓ ਆਹ ਵਾਲਾ। ਇੱਦਾਂ ਕਰਕੇ ਖਾਨਾ ਹੀ ਕੱਢ ਲਓ। ਕੋਈ ਨਹੀਂ, ਮਸਾਲਾ ਜੀਰਾ ਹੀ ਹੈ ਥੱਲੇ ਥੋੜ੍ਹਾ ਜਿਹਾ।
ਅੱਛਾ, ਥੱਲੇ ਜੀਰਾ। ਆਹ ਦੇਗੀ ਮਿਰਚ, ਆਹ ਲਫਾਫੇ 'ਚ। ਕਿਹੜਾ ਪਾਸਾ ਦਾ ਮੂੰਹ ਕਿਹੜਾ?
ਉਹ ਉਦਾਂ ਹੀ ਮਾੜੀ ਜਿਹੀ ਖੁੱਲ੍ਹੀ, ਮੈਂ ਤੇ ਖੋਲ੍ਹਿਆ ਹੀ ਨਹੀਂ ਕਿਤੇ ਵੀ। ਅੱਛਾ। ਉਦਾਂ ਹੀ ਮਾੜਾ ਜਿਹਾ ਖੁੱਲ੍ਹ ਗਿਆ, ਛੇਕ ਜਿਹਾ ਹੋ ਗਿਆ ਤੇ ਮੈਂ ਵਿੱਚ ਰੱਖ ਦਿੱਤਾ।
ਠੀਕ, ਖੁੱਲ੍ਹ ਗਿਆ।
ਤੇ ਦੂਜੇ ਅਚਾਰ ਦਾ ਮਸਾਲਾ ਰੱਖੋਗੇ ਵੱਖਰਾ?
ਹੈਂ, ਆਹੋ, ਵਿੱਚੋਂ ਹੀ ਆਹ ਵੀ ਕੀਤਾ, ਆਹ ਜ਼ਿਆਦਾ ਬਰੀਕ ਆ, ਆਹ ਥੋੜ੍ਹਾ ਜਿਹਾ ਮੋਟਾ ਹੈ।
ਦੀਦੀ ਨੂੰ ਪੁੱਛ ਲਓ ਜਾਂ ਉਹ ਕਲੌਂਜੀ ਜਿਹੀ ਤੇ ਨਹੀਂ ਕਿਤੇ ਰੱਖੀ? ਆਵਾਜ਼ ਮਾਰਾਂ?
ਆਹੋ, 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 ਆਹੋ। ਉਹਨੂੰ ਕਹੀਂ ਪਿੱਛੇ ਦੀ ਸਾਈਡ ਤੇ ਕੀਤੀ, ਉਹ ਕੱਲੀ ਕਲੌਂਜੀ ਆ।
ਪੁੱਛ ਕੇ ਆਉਣੀ ਇੱਕ ਮਿੰਟ।
ਬਰੀਕ ਕੀਤਾ।
ਸਾਰਾ।
ਆਪਣਾ ਬਗਾਨਾ ਵੀ ਹੈਗਾ। ਅੱਛਾ, ਆਪਣਾ ਬਗਾਨਾ ਵੀ ਹੈਗਾ।
ਤੇ ਉਹ ਕਹਿੰਦੇ ਲੂਣ, ਕਾਲਾ ਲੂਣ ਪਾਉਣਾ, ਦੂਜਾ ਵੀ ਲੋੜ ਹੈ?
ਸਾਰਾ ਹੀ।
ਦੂਜੇ ਦੀ ਵੀ ਲੋੜ ਹੈ?
ਦੂਜਾ।
ਆਹ ਵੇਖੋ, ਇਹ ਚੋਂ ਕੱਢ ਲਓ।
ਆਹ ਵੀ ਦੇ ਦੇ, ਆਹ ਕੱਟਣ ਵਾਸਤੇ। ਇੱਥੇ ਮੈਂ ਲਿਆਈ ਆ।
ਆਹ ਜਵੈਣ ਜੋ।
ਕਿੱਥੇ ਜਵੈਣ?
ਆਹ ਜਵੈਣ ਜੋ ਜਿਹੜੀ ਗ੍ਰਾਈਂਡ ਕੀਤੀ ਹੋਈ।
ਅੱਛਾ, ਜਵੈਣ ਇੱਥੇ ਆ?
ਹਾਂ।
ਪਰਮਜੀਤ ਦੀ, ਪਰਮਜੀਤ ਦੀ।
ਦੀਦੀ ਦੀ ਗ੍ਰਾਈਂਡ ਨਹੀਂ ਹੋਈ ਅਜੇ, ਉਹਨਾਂ ਦੀ ਨਹੀਂ ਕੀਤੀ। ਅਜੇ ਆਪਣੀ ਕੀਤੀ ਹੋਈ ਹੈ। ਲੈ ਮੈਂ ਫੜਾਂ।
ਚੱਲ।
ਚਿੱਟਾ ਦਿੱਤਾ?
ਚਿੱਟਾ ਹੀ ਆ। ਉਹ ਚਿੱਟਾ ਤੇ ਪਾਕਿਸਤਾਨੀ ਹੁੰਦਾ।
ਉਹ ਦੂਜਾ, ਹਾਂ, ਲਾਲ ਜਿਹਾ।
ਕਾਲਾ ਲੂਣ ਜਿਹੜਾ ਹੁੰਦਾ, ਉਹ ਨਹੀਂ ਦਿੰਦੇ ਚੰਗੀ ਤਰ੍ਹਾਂ।
ਕਾਲਾ ਲੂਣ ਚਾਹੀਦਾ ਨਾ, ਕਾਲਾ ਲੂਣ ਦਾ ਟੇਸਟ ਬੜਾ ਵਧੀਆ ਹੁੰਦਾ। ਸਤਨਾਮ ਵਾਹਿਗੁਰੂ।
ਮਹਾਰਾਜ ਸੱਚੇ ਪਾਤਸ਼ਾਹ। ਚੰਗਾ ਚੰਗਾ, ਚੰਗਾ ਚੰਗਾ ਬਣਾ।
ਇੰਨਾ ਵਧੀਆ ਅਚਾਰ ਪਵੇ ਨਾ ਕਿ ਵਾਰ-ਵਾਰ ਮਾਸੀ ਨੂੰ ਸੱਦਣਾ ਪਵੇ।
ਹਾਂ, ਸਹੀ ਗੱਲ ਆ, ਫੇਰ ਹੀ ਮੈਨੂੰ ਮੇਰੀ ਕਦਰ ਹੋਊਗੀ। ਬੜਾ ਵਧੀਆ ਅਚਾਰ ਪਾਇਆ। ਵਾਹ, ਮਹਾਰਾਜ ਸੱਚੇ ਪਾਤਸ਼ਾਹ, ਤੇਰੇ ਆਸਰੇ।
ਚਲੋ, ਹੁਣ ਆਪਾਂ ਪਾ ਦਿੱਤਾ ਕਾਲਾ ਲੂਣ। ਜਵੈਣ ਰਹਿ ਗਈ ਤੁਹਾਡੀ।
ਜਵੈਣ, ਹਾਂ।
ਤੇ ਖੰਡ ਵੀ ਨਾਲ ਹੀ ਪਾ ਦੇਣੀ?
ਖੰਡ ਨਾਲ ਹੀ ਪਾ ਦੇ।
ਠੀਕ ਆ।
ਪਾ ਦੇ ਖੰਡ।
ਖੰਡ ਆਵੇ ਉੱਤੇ ਪਈ, ਪਾ
ਹੁਣ ਆਪਣਾ ਨਿੰਬੂ ਦਾ ਅਚਾਰ ਤਿਆਰ ਹੋ ਗਿਆ।
ਹਾਂਜੀ, ਨਿੰਬੂ ਦਾ ਅਚਾਰ ਬਣ ਕੇ ਹੋ ਚੁੱਕਾ ਰੈਡੀ। ਖਾ ਲਓ। ਮੈਨੂੰ ਖੱਟਾ ਮਿੱਠਾ ਅਚਾਰ ਬਹੁਤ
ਉਹ ਮੈਂ ਨਿੰਬੂ ਲਿਆਂਦਾ ਸੀ ਸਬੂਤਾ।
ਕਿਹੜਾ ਸਬੂਤ? ਉਹ ਪਿੱਛੇ ਪਿਆ, ਆਹ ਵੀ ਪਿਆ, ਆਹ ਵੇਖੋ ਸਾਈਡ ਤੇ ਪਿਆ।
ਹਾਂ।
ਇਹਨੂੰ ਕੀ ਕਰਨਾ?
ਇਹਦਾ ਵਿੱਚ ਨਿੰਬੂ ਰਸ ਨਿਚੋੜਨਾ।
ਅੱਛਾ, ਇਹਦਾ ਰਸ ਨਿਚੋੜ ਕੇ ਪਾਉਣਾ। ਠੀਕ ਆ। ਖੰਡ ਕਿੰਨੀ ਕੁ ਦਵਾਂ? ਕੌਲੀ ਦੇ ਦਾਂ ਇੱਕ?
ਵਿੱਚੇ ਸੁੱਟ ਦੇਣਾ ਮੁੜ ਕੇ ਕਿ ਨਹੀਂ?
ਅੱਛਾ, ਆਹੋ, ਨਿਚੋੜ ਕੇ ਵਿੱਚ ਸੁੱਟੋਗੇ।
ਹਾਂ, ਵਿੱਚੇ ਸੁੱਟ ਦੇਣਾ। ਠੀਕ ਹੈ। ਫਤਿਹ ਮੇਰੇ ਦਾ ਬਣ ਜੂਗਾ ਨਾ ਫਿਰ। ਹਾਂ, ਮੇਰੇ ਫਤਿਹ ਦਾ ਨਿੰਬੂ ਹੋ ਜੂਗਾ।
ਚਲੋ, ਆ ਲਓ ਖੰਡ ਕਿੰਨੀ ਕੁ ਪਾਉਣੀ, ਪਾ ਲਓ।
ਉਹ ਆਂਹਦੀ ਮੈਂ ਹਲਦੀ ਪਾਉਣਾ, ਮੈਂ ਨਹੀਂ ਖੱਟਾ ਮਿੱਠਾ ਬਣਾਉਣਾ।
ਅੱਛਾ, ਅੱਛਾ।
ਉਹ ਕਰਮਜੀਤ ਆਖਣ ਡਈ ਵੀ ਅੱਗੇ ਤੋਂ ਖੜਿਆ ਸੀ, ਖਾਧਾ ਸੀਗਾ।
ਉਹ ਉਹਨਾਂ ਨੇ ਉਹ ਹਲਦੀ ਵਾਲਾ ਖਾਂਦੇ।
ਗੁਰਪ੍ਰੀਤ ਲਿਆਈ ਸੀ, ਤੂੰ ਆਹਨੀ ਬੜਾ ਸਵਾਦ ਆ।
ਚੇਤਾ ਭੁੱਲ ਗਿਆ ਨਾ। ਆ ਲਓ ਖੰਡ। ਅਚਾਰ ਦੀ ਤੇ ਸਮੈਲ ਆਉਣ ਲੱਗ ਪਈ ਵੇਖ ਲਾ।
ਅਚਾਰ ਦੀ ਉਸੇ ਸਮੈਲ ਆਉਣ ਲੱਗ ਪੈਂਦੀ।
ਕਿੰਨੀਆਂ ਧੁੱਪਾਂ ਲਵਾਵਾਂਗੇ?
ਲੱਗ ਜਾਂਦੇ 5-7 ਦਿਨ।
ਅੱਛਾ।
ਇਹ ਤੁਹਾਡੇ ਜਿਸ ਤਰ੍ਹਾਂ ਤੁਹਾਡੇ ਕੋਲ ਅੰਬ ਦਾ ਅਚਾਰ ਹੈ ਨਾ, ਉਹਦਾ ਮਸਾਲਾ ਕੱਢ ਕੇ ਵਿੱਚੋਂ ਇਹਦੇ ਵਿੱਚ ਸੁੱਟ ਦਿਓ।
ਅੱਛਾ।
ਉਹਦੇ ਨਾਲ ਵਧੀਆ ਬਣ ਜਾਣਾ ਛੇਤੀ।
ਤੇ ਪਰ ਉਹ ਤੇਲ ਪੈ ਜਾਣਾ ਮਾਸੀ ਵਿੱਚ।
ਕੋਈ ਗੱਲ ਨਹੀਂ, ਮਸਾਲੇ ਦੀ ਕੋਈ ਗੱਲ ਨਹੀਂ ਹੁੰਦੀ, ਪੈ ਵੀ ਜਾਊ ਤੇਲ ਫਿਰ।
ਅੱਛਾ। ਅੰਬ ਦੇ ਅਚਾਰ ਦਾ ਮਸਾਲਾ ਸੁੱਟ ਦੋ ਵਿੱਚ।
ਅੱਛਾ, ਪਾ ਵਿੱਚ ਇਹਨੂੰ ਵੀ।
ਖੰਡ ਕਿੰਨੀ ਕੁ ਪਾਵਾਂ ਤੁਸੀਂ ਆਪਣੇ ਹਿਸਾਬ? ਪਾ ਦਾਂ ਸਾਰੀ?
ਪਾ ਦੇ, ਪਾ ਦੇ। ਹਾਂ, ਬਸ ਕਰ, ਬਸ ਕਰ।
ਚਲੋ।
ਵਾਹਿਗੁਰੂ ਸਤਿਨਾਮ ਸ੍ਰੀ।
ਨਿੰਬੂ ਦਾ ਅਚਾਰ ਬਣ ਕੇ ਹੋ ਚੁੱਕਾ ਰੈਡੀ। ਹੁਣ ਆਪਾਂ ਪਾਵਾਂਗੇ ਅਦਰਕ ਦਾ, ਮਿਰਚਾਂ ਦਾ ਤੇ ਔਲਿਆਂ ਦਾ ਅਚਾਰ। ਔਲੇ ਹੋ ਗਏ ਤਿਆਰ? ਇਹਨਾਂ ਦੀਆਂ ਗੱਲਾਂ ਹੀ ਨਹੀਂ ਮੁੱਕਣ ਡਈਆਂ ਕਿਤੇ, ਸਵੇਰ ਦੀਆਂ ਗੱਲਾਂ ਨੂੰ ਟੱਕਰੀਆਂ ਤੇ ਕਿਲੋ ਨਿੰਬੂ ਨਹੀਂ ਚੀਰੇ ਗਏ ਦੋਵਾਂ ਜਣੀਆਂ ਕੋਲ।
ਹਾਂ।
ਭੈਣੇ, ਦੁੱਖ ਸੁੱਖ ਸਾਂਝਾ ਕਰਨੇ ਆ, ਸਵੇਰੇ ਵਿਛੜਨਾ ਨਹੀਂ ਆ।
ਆਹੋ, ਬੈਠੀਆਂ ਹੀ ਤੁਸੀਂ ਦੁੱਖ ਸੁੱਖ ਸਾਂਝਾ ਕਰਨ ਨੂੰ, ਨਿੰਬੂ ਥੋੜ੍ਹੀ ਚੀਰਨ ਡਈਆਂ।
ਵਿਛੜਨ ਨੂੰ ਤੇ ਆਏ ਆਖਣ ਡਈ ਜਿੱਦਾਂ ਕਿ ਜਿਹੜੀ ਭਰਤੀ ਹੋ ਜਾਣਾ ਹੁੰਦਾ।
ਮੈਂ ਤੇ ਵੀਜ਼ਾ ਲਵਾਇਆ, ਮੈਂ 2 ਸਾਲਾਂ ਨੂੰ ਆਊਂਗੀ।
ਮੈਂ ਤਾਂ ਭੈਣਾ ਸ਼ਾਮਾਂ ਨੂੰ।
ਨਹੀਂ, ਕੀ ਕਿਤੇ ਮੈਂ ਨਾ ਕਿਤੇ ਸੋਚਣ ਡਈ, ਮੈਂ ਕੀ ਕਿਤੇ ਮੈਂ ਨਾ ਸਾਗ ਤੋੜਨ ਡਈ ਆ ਤੁਹਾਡਾ।
ਚੋਰੀ?
ਮੈਂ ਨਾ ਬਾਹਰ ਨਹੀਂ, ਵੀਰ ਨੂੰ ਪਤਾ।
ਮਾਸੀ, ਇਹ ਆਂਹਦੀ ਮੈਂ ਖੱਟ ਮਿੱਠਾ ਅਚਾਰ ਨਹੀਂ ਪਾਉਣਾ।
ਹਲਦੀ ਵਾਲਾ।
ਹਲਦੀ ਵਾਲਾ ਨਹੀਂ ਪਾ ਦੋ।
ਹਲਦੀ ਪਾ ਦੇ।
ਨਹੀਂ।
ਵੀ ਖੰਡ ਨਾ ਪਾਈਂ, ਹਲਦੀ ਪਾ ਦੇ।
ਹਾਂ। ਉਹਦੇ ਵਿੱਚ ਹੀ ਆਪੇ ਸਾਰਾ ਕੁਝ ਪੈ ਜੂ, ਮਿਰਚਾਂ, ਅਦਰਕ। ਕਿ ਨਹੀਂ, ਇਹ ਵੀ
ਮਿਰਚਾਂ ਅਦਰਕ ਵੱਖਰੇ ਪਾਉਣੇ, ਇਹਨਾਂ ਨੂੰ ਤੜਕ ਕੇ ਪਾਵਾਂਗੇ, ਉਹ ਓਦਾਂ ਪਾਉਣਾ।
ਅੱਛਾ, ਅੱਛਾ, ਵੱਖਰੇ ਵੱਖਰੇ।
ਅੱਗੋਂ ਤੇਰੀ ਮਰਜ਼ੀ, ਤੂੰ ਜੋ
ਆ ਮੈਂ ਕਿਹਾ ਮੈਂ ਤੇ ਏਦਾਂ ਹੀ ਹਲਦੀ ਨਹੀਂ ਪਾਉਂਦੇ, ਜਿਹੜਾ ਖੱਟੇ ਮਿੱਠੇ ਚ ਫਿਰ ਹਲਦੀ ਨਹੀਂ ਪੈਣੀ?
ਨਹੀਂ, ਨਹੀਂ, ਉਹ ਚ ਨਹੀਂ ਹਲਦੀ ਪੈਣੀ, ਉਹ ਚ ਖੰਡ।
ਮੈਂ ਉਹ ਕਦੀ ਖਾਧਾ ਨਹੀਂ, ਮੈਂ ਕਿਹਾ।
ਕਿਹੜਾ?
ਇਹਨੇ ਖਾਧਾ ਵਾ, ਇਹਨੂੰ ਮਾਸੀ ਜੀ ਨੂੰ ਚੇਤਾ ਨਹੀਂ ਆਉਂਦਾ ਹੁਣ।
ਨਹੀਂ, ਚਾਚੀ ਨੇ ਪਵਾਇਆ ਹੀ ਆਹ ਵਾਲਾ, ਚਾਚੀ ਨੇ ਮਿੱਠਾ ਨਹੀਂ ਪਾਇਆ, ਚਾਚੀ ਨੇ ਵੀ ਇਹੋ ਪਾਇਆ, ਦੂਜਾ ਹਲਦੀ ਵਾਲਾ।
ਕਿਹੜੀ ਚਾਚੀ ਨੇ?
ਹਰਪ੍ਰੀਤ ਨੇ।
ਕਿੱਦਣ ਪਵਾਇਆ?
ਉਹ ਆਨਾ ਆਪੇ ਪਾਇਆ ਦੋਵਾਂ ਜੀਆਂ ਨੇ ਕਹਿੰਦਾ, ਚਾਚੀ ਕਹਿੰਦਾ।
ਥੋੜ੍ਹਾ ਜਿਹਾ ਅਦਰਕ ਸੁੱਟ ਦੀਂ ਫਿਰ ਨਿੰਬੂ ਵਾਲੇ ਚ।
ਆਹੋ।
ਇਹਨੂੰ ਆਖਣ ਡਈ ਹਲਦੀ ਪਾ ਕੇ ਵਿੱਚ ਥੋੜ੍ਹਾ ਜਿਹਾ ਅਦਰਕ ਪਾ ਦੇ।
ਹਾਂ।
ਤੇ ਦੂਜਾ ਅਦਰਕ ਤੜਕ ਕੇ ਤੇ ਮਿਰਚਾਂ ਵਿੱਚ ਤੜਕ ਕੇ ਤੇ ਪਾ ਦੇਣੀ।
ਸਾਨੂੰ ਪਰ ਖੱਟਾ ਮਿੱਠਾ ਸਵਾਦ ਲੱਗਦਾ।
ਇਹਨਾਂ ਨੂੰ ਖੱਟਾ ਮਿੱਠਾ ਸਵਾਦ ਲੱਗਦਾ।
ਤੇ ਆ ਮਾਸੀ ਗੱਲ
ਪੈ ਗਿਆ ਵੀ ਖਰੇ ਜ਼ਿਆਦਾ ਮਿੱਠਾ, ਮੈਂ ਕਿਹਾ ਜ਼ਿਆਦਾ ਮਿੱਠਾ ਨਹੀਂ ਹੁੰਦਾ ਉਹ।
ਨਹੀਂ, ਨਹੀਂ।
ਜ਼ਿਆਦਾ ਮਿੱਠਾ ਥੋੜ੍ਹੀ।
ਮਿੱਠਾ ਜਿਹਾ ਮਾੜਾ ਮਾੜਾ ਲੱਗਣਾ ਏ।
ਹਾਂ, ਮਾੜਾ ਮਾੜਾ ਜਿਹਾ ਲੱਗਣਾ ਟੇਸਟ ਮੁਤਾਬਕ।
ਨਹੀਂ, ਤੁਸੀਂ ਆਪਣੇ ਹਿਸਾਬ ਨਾਲ ਆਪਣਾ ਹੀ ਪਾਓ। ਮੁੜ ਕੇ ਖਾਧਾ ਨਾ ਤਾਂ ਕੀ ਫਾਇਦਾ ਨਾ।
ਫਿਰ ਸਾਨੂੰ ਦੇ ਦਿਓ, ਕੋਈ ਨਹੀਂ, ਫਿਰ ਕੀ।
ਗਵਾਂਢੀ ਗਵਾਂਢੀ ਦੇ ਕੰਮ ਆਉਂਦੇ।
ਹਾਂ, ਗੁਆਂਢੀ ਗੁਆਂਢੀ ਦੇ ਕੰਮ ਆਉਂਦੇ।
ਗੁਆਂਢੀ ਗੁਆਂਢੀ ਦੇ ਕੰਮ ਆਉਂਦਾ ਏ।
ਹੈਲਪ ਕਰਨ ਦਾ।
ਮੈਂ ਹਾਂ ਸੱਚੀ।
ਤੂੰ ਇਹਨਾਂ ਨੂੰ ਆਪਣਾ ਦੇ ਦੀਂ ਵੀ ਇਹਨਾਂ ਨੂੰ ਤੇਰਾ ਕਿੰਨਾ ਸਵਾਦ ਲੱਗਦਾ, ਇਹ ਤੈਨੂੰ ਆਪਣਾ।
ਆਹੋ, ਤੇ ਅਗਲੀ ਵਾਰ ਫੇਰ
ਫੇਰ ਪਤਾ ਲੱਗ ਜੂ ਵੀ ਕੀ।
ਕੌਲੀ ਕੌਲੀ।
ਫਿਰ ਤਾਂ ਪਤਾ।
ਕੌਲੀ ਕੌਲੀ ਕਰ ਲਿਓ। ਹਿੰਗ ਵਿੱਚ ਲਾਤੀ ਸੀ ਨਾ ਉਹਦੇ?
ਹਾਂਜੀ, ਰਲਾਤੀ।
ਆ ਹੁਣ ਇਹਦਾ ਰਹਿ ਗਿਆ ਵੀ ਹਿੰਗ ਕਰ ਲਈਏ।
ਇਹਦੀ ਅਜੇ ਰਹਿੰਦੀ ਹੈ।
ਆਹੋ, ਇਹਦਾ ਆ ਰਹਿੰਦਾ ਜਵੈਣ ਥੋੜ੍ਹੀ ਜਿਹੀ ਤੇ।
ਇਹ ਜਵੈਣ ਵੀ ਰਹਿੰਦੀ ਜੋ ਗ੍ਰਾਈਂਡ ਕਰਨ ਵਾਲੀ।
ਆ ਵੀ।
ਲੈ ਮੈਂ ਕਰਾਂ।
ਤੇ ਔਲਿਆਂ ਦਾ ਤੇ ਮਿਰਚਾਂ ਦਾ ਇਕੱਠਾ ਪਾਉਣਾ ਹੈ? ਹੈਂ ਮਾਸੀ? ਔਲੇ, ਮਿਰਚ, ਅਦਰਕ ਇਕੱਠਾ?
ਮਿਰਚਾਂ, ਅਦਰਕ,
ਔਲੇ, ਮਿਰਚਾਂ ਤੇ ਅਦਰਕ ਇਕੱਠੇ।
ਕਿੰਨਾ ਕੁ ਤਲ ਤੇਲ ਵਿੱਚ ਪਾ ਕੇ ਲਿਆਵਾਂ?
ਤੇਲ।
ਤੇਲ ਥੋੜ੍ਹਾ ਜਿਹਾ ਭੁੰਨ ਵੀ ਕਰਨਾ ਹੀ ਆ। ਕੜਛੀ ਥੋੜ੍ਹਾ ਜਿਹਾ ਵੱਧ ਲਿਆ।
ਕੌਲੀ।
ਗਲਾਸੀ ਲਾਇਆ, ਮੋੜ ਕੇ ਲੈ ਜੀਂ।
ਮੈਂ ਕਿਹਾ ਕੜਵਾ ਇੱਕ ਉਹਦੇ ਚ ਪਾ ਕੇ ਲਿਆਉਣਾ ਮੈਂ।
ਕਿਹੜਾ ਸੀ ਕਿਤੇ ਰੱਖ ਕੇ?
ਕੜਾਹੀ ਚ ਹੀ। ਆਹ ਕਰਤੀ ਗ੍ਰਾਈਂਡਰ ਇਹ ਨਹੀਂ।
ਟਾਈਮ ਨਹੀਂ ਹੈਗਾ, ਟਾਈਮ ਨਹੀਂ ਹੈਗਾ, ਨਿਆਣੇ ਆਉਣ ਵਾਲੇ ਆ, ਉਹ ਆ ਗਏ।
ਮੇਰੀ ਤੇ ਆ ਗਈ ਘਰੇ।
500 ਰੁਪਈਆ ਅਚਾਰ ਪਵਾਈ ਮਾਸੀ ਦਾ।
ਚੰਗਾ। ਚਲੋ।
ਆਓ ਪਿਆ ਜੋ।
ਮੈਂ ਵੇਖੂੰਗੀ ਨਾ ਖਾ ਕੇ, ਗਾਂਹ ਆਪਾਂ ਮਿੱਠਾ ਪਵਾ ਲਿਆ ਕਰਾਂਗੇ।
ਖਾ ਕੇ ਦੇਖ। ਤੂੰ ਇਹਨਾਂ ਨੂੰ ਆਪਣਾ ਖਵਾ ਦੀ, ਤੈਨੂੰ ਆਪਣਾ ਖਵਾ ਦੇਣੀ ਆ, ਫਿਰ ਪਤਾ ਲੱਗ ਜੂ ਕਿਹਦਾ ਵਧੀਆ।
ਅਸੀਂ ਮਿੱਠਾ ਵੀ ਪਵਾ ਲਿਆ ਕਰਾਂਗੇ।
ਹੈਂ?
ਫਿਰ ਮਿੱਠਾ ਪਵਾ ਲਿਆ।
ਇੱਧਰ ਪਾਣੀ ਦੀਆਂ ਛਿੱਟਾਂ ਪੈਂਦੀਆਂ, ਉੱਧਰ ਰੱਖ ਦੀ।
ਅੰਦਰ ਰੱਖ ਤੇ ਅੰਦਰ ਕਰ
ਇਹ ਢੱਕਣ ਦਾ ਕਿੱਦਾਂ ਬੰਦ ਹੁੰਦਾ ਪੁੱਟ ਕੇ?
ਪਤਾ ਨਹੀਂ।
ਮੰਮੀ ਨੇ ਖਾ ਲਿਆ।
ਆਹੋ, ਉਹਨੇ ਕੱਚੇ ਨੂੰ ਹੱਥ ਲਾ ਲੈਣਾ।
ਇਹਨਾਂ ਨਿੰਬੂ ਵੀ ਉਹਨੂੰ ਕਹਿ ਦੇ ਨਾ, ਲਾ ਦਿਆ ਕਰੂਗਾ ਮਗਰੋਂ।
ਆਹੋ, ਧੁੱਪੇ ਤੇ ਬੜਾ ਰੱਖ ਦਿਆ ਕਰੋ। ਮੰਮੀ ਨੂੰ ਕਹਿ ਤਾ ਇਹਨਾਂ ਕੁ ਤੇ ਰੱਖ ਦੇ, ਚੁੱਕ ਕੇ।
ਹੱਥ ਹੁੱਥ ਨਾ ਤਾਈ ਕੋਲ ਗਿੱਲੇ ਲੱਗ ਲੁੱਗ ਜਾਣ।
ਨਹੀਂ, ਖੋਲ੍ਹਣਾ ਨਹੀਂ ਨਾ ਡੱਬਾ। ਬੰਦ ਹੀ ਕਰਕੇ ਧੁੱਪੇ ਰੱਖ ਦੇਣਾ।
ਤੇ ਆਪਣੇ ਤੇ ਆ ਡੱਬੇ ਦੇ ਪੇਚ ਨਹੀਂ ਵੱਜਦੇ, ਡੱਬਾ ਲੱਭਣਾ ਪੈਣਾ।
ਬੰਦ ਕਰ। ਹੋ ਗਿਆ। ਤੈਨੂੰ
ਇਹਦਾ ਢੱਕਣ ਲੱਭ ਕੇ ਲਿਆਉਂਦੀ। ਇਹਦਾ ਢੱਕਣ ਲੈ।
ਇਹਦਾ ਢੱਕਣ।
ਇਹ ਉਹੀ ਨਹੀਂ ਜਿੰਨਾ ਚੌਲ ਪੁਣੇ ਸੀ?
ਕੀ ਕਰਨੇ?
ਆਂਟੀ। ਉਹ ਬਾਲਟੀ ਸਾਫ਼ ਹੀ ਜਿਹੜੀ ਮਰੂਦਾਂ ਲਾਗੇ ਪਈ ਸੀ।
ਆਪਣਾ ਇੱਕ ਚ ਪਵਾਉਂਦੀ ਆ ਦੱਸ।
ਆਵੇ ਇੱਕ ਖਾਲੀ।
ਇਹ ਠੰਡਾ ਹੋ ਜਾਣਾ, ਫਿਰ ਬਾਅਦ ਚ ਲੈ ਜਾਊਂ।
ਨਹੀਂ ਨਹੀਂ, ਲੈ ਜਾਓ ਇਹ ਸਮਾਨ, ਰਸੋਈ ਖਾਲੀ ਕਰਨੀ ਹੈ।
ਸਾਡਾ ਗੈਸ ਬਲ ਗਿਆ, ਕਈ ਕੁਛ ਹੋ ਗਿਆ ਹੈ। ਸਾਣ ਜਿਹਾ ਚੇਤੇ ਰੱਖੀਂ।
ਆਹੋ, ਜਦੋਂ ਕੋਈ ਤੁਹਾਡੀ ਮੰਮੀ ਆਏ ਨਾ, ਅਸੀਂ ਵੀ ਕੋਈ ਨਾ ਕੋਈ ਬਣਵਾਉਣਾ ਵਾ।
ਸਾਣ ਚੇਤੇ ਰੱਖੀਂ।
ਮੇਰੀ ਮੰਮੀ ਤਾਂ ਮੁਰੱਬਾ ਬਣਾ ਕੇ
ਆਹੋ, ਸਾਡੀ ਮਾਸੀ ਨੇ ਮੁਰੱਬਾ ਨਹੀਂ ਬਣਾਉਣਾ ਨਾ, ਤੁਸੀਂ ਮੁਰੱਬਾ ਬਣਾ ਦਿਓ।
ਆਹੀ ਚੁੱਪ ਕਰ ਜਾ ਲੂਣ।
ਛੇਤੀ ਛੇਤੀ ਸਾਣ ਹੈ। ਆਹ ਕਿਹਦਾ ਮੇਰਾ ਸੀ?
ਤੁਹਾਡਾ।
ਤੁਹਾਡਾ ਹੀ ਹੈ ਸਾਰਾ। ਠੀਕ ਹੈ, ਸਾਣ ਚੇਤਾ ਰੱਖੀਂ, ਗੁਆਂਢੀ ਗੁਆਂਢੀ ਦੇ ਕੰਮ ਆਉਂਦਾ।
ਨਾ, ਮੈਂ ਨਹੀਂ ਰੱਖਣਾ।
ਲੈ, ਰੱਖਣਾ ਕਿਉਂ ਨਹੀਂ ਗਾ?
ਹੁਣ ਆ ਵੀ ਚੁੱਕ ਕੇ ਖੜਾ, ਫਿਰ ਇੱਕ ਛੱਡ ਕੇ ਆ। ਇਹਨਾਂ ਕੋਲ ਆ ਕੋਈ ਪੂੰਝੀ ਸੀ ਮਿਰਚਾਂ ਵਾਲੀ ਕੜਾਹੀ।
ਪੂੰਝ ਲਈ ਸੀ ਉਹਨਾਂ ਨੇ, ਫਿਰ ਜਦੋਂ ਨਹੀਂ ਲੱਭੀ ਕੋਈ ਤੇ ਫਿਰ ਧੋਣੀ ਪੈਣੀ ਤੁਹਾਨੂੰ ਹੁਣ ਓਦਾਂ ਵੀ ਤਾਂ।
ਹਾਂ, ਧੋਣੀ ਪੈਣੀ ਮਿਰਚਾਂ ਵਾਲੀ ਫਿਰ।
ਤੇ ਫਿਰ ਇੱਕ ਡੱਬਾ ਰਹਿ ਕੇ ਕੜਾਹੀ ਲੈ ਜੀ, ਕੜਾਹੀ ਲੈ ਜੀ, ਸੱਚ ਕੜਾਹੀ ਫੜ।
ਨਹੀਂ, ਇੱਕ ਜਣੀ ਛੱਡਿਓ ਨਾ।
ਅਸੀਂ ਨਹੀਂ ਛੱਡ ਕੇ ਆਉਣਾ।
ਜਾ ਛੱਡ ਆ ਗੁਰਪ੍ਰੀਤ, ਨਾਲੇ ਇਹਦੇ ਕੋਲ ਮਹਿੰਦੀ ਫੜ ਕੇ ਲਿਆਵੀਂ, ਮੈਂ ਲਾਵਾਂ।
ਹੋਰ ਨਹੀਂ ਕੋਈ ਸਮਾਨ ਹੈਗਾ ਬਸ? ਕੀ ਫੜਨਾ?
ਮਹਿੰਦੀ ਲਿਆਵੀਂ ਇੱਕ ਫੜ ਕੇ।
ਠੰਡੀ ਹੈ? ਲੈ ਜਾਓਗੇ? ਹੈਂ? ਹਾਂ। ਚਲ ਜਾਓ। ਜੇ ਡਿੱਗ ਗਏ, ਅਚਾਰ ਚੂਰ ਡੁੱਲ ਗਿਆ, ਸਾਡੀ ਕੋਈ ਗਰੰਟੀ ਨਹੀਂ।
ਤੇ ਬਾਂਗਾ ਦੋ।
ਸਾਡੀ ਬਸ ਓਨਾ ਚਿਰ ਹੀ ਗਰੰਟੀ ਜਿੰਨਾ ਚਿਰ ਸਾਡਾ ਦਰਵਾਜ਼ਾ ਨਹੀਂ ਪਾਰ ਹੁੰਦੇ। ਹੁਣ ਹੋ ਗਏ ਬਸ ਕੋਈ।
ਮੋਟਰ ਬੰਦ ਕਰ।
ਤੁਹਾਨੂੰ ਠੰਡ 'ਚ ਵੀ ਨਹੀਂ ਚੈਨ ਹੈਗਾ ਤੁਹਾਨੂੰ। ਭਿੱਜੀ ਜਾਂਦੇ ਠੰਡੇ ਪਾਣੀ ਨਾਲ। ਹਾਂ, ਚੱਪਲ ਚਾਹੀਦੀ? ਚੱਪਲ ਦਿੰਨੀ।